ਤੇ ਮੇਰੇ ਹਸਬੰਡ, ਮੈਂ ਬਾਹਰ ਖੜੀ ਸੀ, ਉਹ ਵੀ ਬਾਹਰ ਸੀਗੇ, ਤੇ ਉਹਨਾਂ ਨੂੰ ਧੂ ਕੇ ਲਿਆ ਕੇ ਕੱਲਿਆਂ ਨੂੰ ਕੁੱਟਿਆ ਵਾ। ਸਾਰੇ ਅੱਠ ਨੌਂ ਜਣੇ ਸੀਗੇ ਜਿਨ੍ਹਾਂ ਨੇ ਕੁੱਟਿਆ ਵਾ ਸਾਰਿਆਂ ਨੂੰ। ਉਹਦੀ ਵੀਡੀਓ ਵੀ ਰਿਕਾਰਡ ਹੈਗੀ ਆ। ਉਹਨਾਂ ਨੂੰ ਕੱਲਿਆਂ ਨੂੰ ਲਿਆ ਕੇ ਕੁੱਟਿਆ ਵਾ। ਮੈਂ ਕੱਲੀ ਨੇ ਜਾ ਕੇ ਉਹਨਾਂ ਨੂੰ ਛੁਡਾਇਆ ਵਾ। ਸਾਰੇ ਬਾਬਿਆਂ ਨੇ ਇੱਟੇ ਰੋੜੇ ਮਾਰੇ, ਉਹਦਾ ਪ੍ਰੂਫ ਬਾਹਰ ਪਿਆ ਵਾ। ਬਹੁਤ ਜ਼ਿਆਦਾ ਇੱਟੇ ਰੋੜੇ ਖਿਲਰੇ, ਅੰਦਰੋਂ ਸੁੱਟੇ ਗਏ। ਇਹਨੇ ਨਹੀਂ ਆਇਆ, ਕੋਈ ਨਹੀਂ ਆਇਆ ਛਡਾਉਣ। ਮੈਂ ਕੱਲੀ ਨੇ ਜਾ ਕੇ ਛਡਾਇਆ ਵਾ ਤੇ ਉਹਨਾਂ ਦਾ ਉੱਥੋਂ ਉਹਨਾਂ ਨੇ ਫੋਨ ਵੀ ਖੋਲਿਆ ਵਾ ਨਾਲੇ, ਕਿਉਂਕਿ ਉਹ ਵੀਡੀਓ ਬਣਾਉਂਦੇ ਸੀਗੇ। ਇਹਨਾਂ ਨੇ ਬਾਬਿਆਂ ਨੇ ਗਾੜੀਓਂ ਗੇਟ ਮਾਰ ਕੇ ਅੰਦਰੋਂ ਬਹੁਤ ਜ਼ਿਆਦਾ ਰੋੜੇ ਇੱਟਾਂ ਮਾਰੇ ਆ ਸਾਰੀ ਸੰਗਤ ਨੂੰ ਜਿਹੜੇ ਇਹਨਾਂ ਨੂੰ ਰੋਕਣ ਦੇ ਸੀ। ਤੇ ਹੋ ਸਕਦਾ ਵਾ ਵੀ ਕਿਸੇ ਬੰਦੇ ਨੇ ਅੱਗੋਂ ਮਾਰਿਆ ਵੀ ਹੋਵੇ, ਪਰ ਉਹ ਸੈਲਫ ਡਿਫੈਂਸ ਲਈ ਹੀ, ਹੋਰ ਕਿਸੇ ਦੇ ਹੱਥ 'ਚ ਕੁਛ ਨਹੀਂ ਹੈਗਾ ਮਹੱਲੇ ਵਾਲਿਆਂ ਦੇ। ਤੇ ਇੱਥੇ ਬੋਰਵੈਲ ਕੀਤਾ ਜਾ ਰਿਹਾ ਵਾ, ਜਿਹਦੇ ਖਿਲਾਫ ਸਾਰਾ ਮਹੱਲਾ ਹੀ ਆ ਕਿ ਬੋਰਵੈਲ ਨਾ ਕੀਤਾ ਜਾਵੇ। ਉਹਦੇ ਕਾਰਨ ਘਰਾਂ ਦਾ ਬੜਾ ਨੁਕਸਾਨ ਹੁੰਦਾ ਵਾ ਤੇ ਇਸ ਕਰਕੇ ਸਾਰਿਆਂ ਨੇ ਰੋਕਣ ਦੀ ਬਾਬਾ ਜੀ ਉਹਨਾਂ ਨੂੰ ਕੋਸ਼ਿਸ਼ ਕੀਤੀ। ਤਿੰਨ ਚਾਰ ਵਾਰੀ ਪਹਿਲਾਂ ਵੀ ਇਹ ਆਏ ਆ ਤੇ ਇਹਨਾਂ ਨੇ ਮੋੜ ਤੇ ਆ, ਤੇ ਅੱਜ ਚੌਥੀ ਵਾਰੀ ਫੇਰ ਆਏ ਆ ਇਹ। ਤੇ ਇਹਨਾਂ ਨੇ ਬਾਬਿਆਂ ਨੇ ਗਾੜੀਓਂ ਗੇਟ ਮਾਰ ਕੇ ਅੰਦਰੋਂ ਬਹੁਤ ਜ਼ਿਆਦਾ ਰੋੜੇ ਇੱਟਾਂ ਮਾਰੇ ਆ ਸਾਰੀ ਸੰਗਤ ਨੂੰ ਜਿਹੜੇ ਇਹਨਾਂ ਨੂੰ ਰੋਕਣ ਦੇ ਸੀ। ਤੇ ਹੋ ਸਕਦਾ ਵਾ ਵੀ ਕਿਸੇ ਬੰਦੇ ਨੇ ਅੱਗੋਂ ਮਾਰਿਆ ਵੀ ਹੋਵੇ, ਪਰ ਉਹ ਸੈਲਫ ਡਿਫੈਂਸ ਲਈ ਹੀ, ਹੋਰ ਕਿਸੇ ਦੇ ਹੱਥ 'ਚ ਕੁਛ ਨਹੀਂ ਹੈਗਾ ਮਹੱਲੇ ਵਾਲਿਆਂ ਦੇ। ਸਾਰੇ ਬਾਬਿਆਂ ਨੇ ਇੱਟੇ ਰੋੜੇ ਮਾਰੇ, ਉਹਦਾ ਪ੍ਰੂਫ ਬਾਹਰ ਪਿਆ ਵਾ। ਬਹੁਤ ਜ਼ਿਆਦਾ ਇੱਟੇ ਰੋੜੇ ਖਿਲਰੇ, ਅੰਦਰੋਂ ਸੁੱਟੇ ਗਏ ਆ। ਤੇ ਮੇਰੇ ਹਸਬੰਡ, ਮੈਂ ਬਾਹਰ ਖੜੀ ਸੀ, ਉਹ ਵੀ ਬਾਹਰ ਸੀਗੇ, ਤੇ ਉਹਨਾਂ ਨੂੰ ਧੂ ਕੇ ਲਿਆ ਕੇ ਕੱਲਿਆਂ ਨੂੰ ਕੁੱਟਿਆ ਵਾ। ਸਾਰੇ ਅੱਠ ਨੌਂ ਜਣੇ ਸੀਗੇ ਜਿਨ੍ਹਾਂ ਨੇ ਕੁੱਟਿਆ ਵਾ ਸਾਰਿਆਂ ਨੂੰ। ਉਹਦੀ ਵੀਡੀਓ ਵੀ ਰਿਕਾਰਡ ਹੈਗੀ ਆ। ਉਹਨਾਂ ਨੂੰ ਕੱਲਿਆਂ ਨੂੰ ਲਿਆ ਕੇ ਕੁੱਟਿਆ ਵਾ। ਮੈਂ ਕੱਲੀ ਨੇ ਜਾ ਕੇ ਉਹਨਾਂ ਨੂੰ ਛੁਡਾਇਆ ਵਾ। ਹੋਰ ਉੱਥੇ ਕਿਸੇ ਨੇ ਨਹੀਂ ਆਇਆ, ਕੋਈ ਨਹੀਂ ਆਇਆ ਛੁਡਾਉਣ। ਮੈਂ ਕੱਲੀ ਨੇ ਜਾ ਕੇ ਛੁਡਾਇਆ ਵਾ ਤੇ ਉਹਨਾਂ ਦਾ ਉੱਥੋਂ ਉਹਨਾਂ ਨੇ ਫੋਨ ਵੀ ਖੋਲਿਆ ਵਾ ਨਾਲੇ, ਕਿਉਂਕਿ ਉਹ ਵੀਡੀਓ ਬਣਾਉਂਦੇ ਸੀਗੇ।
Goindwal Sahib ਸਥਿਤ ਗੁਰਦੁਆਰਾ ਚੁਬਾਰਾ ਸਾਹਿਬ ਦੇ ਸਾਹਮਣੇ ਐਸਜੀਪੀਸੀ ਕਰਮਚਾਰੀਆਂ ਤੇ ਕੁਝ ਸਥਾਨਕ ਲੋਕਾਂ ਦੇ ਵਿਚਾਲੇ ਝੜਪ ਹੋ ਗਈ ਹੈ। ਦੱਸ ਦਈਏ ਕਿ ਗੁਰਦੁਆਰਾ ਸਾਹਿਬ ਦੀ ਖਾਲੀ ਜ਼ਮੀਨ ਤੇ ਪਾਣੀ ਦਾ ਬੋਰ ਕਰਵਾਉਣ ਨੂੰ ਲੈ ਕੇ ਵਿਵਾਦ ਹੁੰਦਾ ਹੈ, ਜਿਸ ਦੇ ਚਲਦੇ ਐਸਜੀਪੀਸੀ ਦਾ ਇੱਕ ਕਰਮਚਾਰੀ ਇੱਟ ਲੱਗਣ ਦੇ ਨਾਲ ਜ਼ਖਮੀ ਹੋ ਗਿਆ। ਤਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਗੁਰਾ ਸਿੰਘ ਨੇ ਪੁਲਿਸ ਨੂੰ ਵੀ ਸ਼ਿਕਾਇਤ ਕਰ ਦਿੱਤੀ ਹੈ। ਹਾਲਾਂਕਿ ਦੱਸ ਦਈਏ ਕਿ ਇਸ ਦਰਮਿਆਨ ਮਾਹੌਲ ਜਿਹੜਾ ਕਾਫੀ ਤਣਾਅਪੂਰਨ ਬਣ ਜਾਂਦਾ ਹੈ। Goindwal Sahib ਦੇ ਵਿੱਚ ਗੁਰੂ ਘਰ ਦੀ ਖਾਲੀ ਪਈ ਜ਼ਮੀਨ ਦੇ ਉੱਤੇ ਪਾਣੀ ਦਾ ਬੋਰ ਕਰਵਾਉਣ ਨੂੰ ਲੈ ਕੇ ਸਾਰਾ ਵਿਵਾਦ ਸ਼ੁਰੂ ਹੋਇਆ। ਦੱਸਿਆ ਜਾ ਰਿਹਾ ਕਿ ਇਸੇ ਦਰਮਿਆਨ ਕੁਝ ਸਥਾਨਕ ਲੋਕਾਂ ਤੇ ਐਸਜੀਪੀਸੀ ਦੇ ਮੈਂਬਰਾਂ ਵਿਚਾਲੇ ਕਾਫੀ ਜ਼ਿਆਦਾ ਝੜਪ ਹੁੰਦੀ ਹੈ ਤੇ ਇਸੇ ਦਰਮਿਆਨ ਇੱਥੇ ਇੱਟਾਂ ਰੋੜੇ ਚੱਲੇ ਨੇ। ਇੱਟ ਲੱਗਣ ਦੇ ਚਲਦਿਆਂ ਦੱਸਿਆ ਜਾ ਰਿਹਾ ਕਿ ਐਸਜੀਪੀਸੀ ਦਾ ਇੱਕ ਮੈਂਬਰ ਜ਼ਖਮੀ ਹੋ ਜਾਂਦਾ ਹੈ।
ਤੇ ਮੇਰੇ ਹਸਬੰਡ, ਮੈਂ ਬਾਹਰ ਖੜੀ ਸੀ, ਉਹ ਵੀ ਬਾਹਰ ਸੀਗੇ, ਤੇ ਉਹਨਾਂ ਨੂੰ ਧੂ ਕੇ ਲਿਆ ਕੇ ਕੱਲਿਆਂ ਨੂੰ ਕੁੱਟਿਆ ਵਾ। ਸਾਰੇ ਅੱਠ ਨੌਂ ਜਣੇ ਸੀਗੇ ਜਿਨ੍ਹਾਂ ਨੇ ਕੁੱਟਿਆ ਵਾ ਸਾਰਿਆਂ ਨੂੰ। ਉਹਦੀ ਵੀਡੀਓ ਵੀ ਰਿਕਾਰਡ ਹੈਗੀ ਆ। ਉਹਨਾਂ ਨੂੰ ਕੱਲਿਆਂ ਨੂੰ ਲਿਆ ਕੇ ਕੁੱਟਿਆ ਵਾ। ਮੈਂ ਕੱਲੀ ਨੇ ਜਾ ਕੇ ਉਹਨਾਂ ਨੂੰ ਛੁਡਾਇਆ ਵਾ। ਸਾਰੇ ਬਾਬਿਆਂ ਨੇ ਇੱਟੇ ਰੋੜੇ ਮਾਰੇ, ਉਹਦਾ ਪ੍ਰੂਫ ਬਾਹਰ ਪਿਆ ਵਾ। ਬਹੁਤ ਜ਼ਿਆਦਾ ਇੱਟੇ ਰੋੜੇ ਖਿਲਰੇ, ਅੰਦਰੋਂ ਸੁੱਟੇ ਗਏ। ਇਹਨੇ ਨਹੀਂ ਆਇਆ, ਕੋਈ ਨਹੀਂ ਆਇਆ ਛੁਡਾਉਣ। ਮੈਂ ਕੱਲੀ ਨੇ ਜਾ ਕੇ ਛੁਡਾਇਆ ਵਾ ਤੇ ਉਹਨਾਂ ਦਾ ਉੱਥੋਂ ਉਹਨਾਂ ਨੇ ਫੋਨ ਵੀ ਖੋਲਿਆ ਵਾ ਨਾਲੇ, ਕਿਉਂਕਿ ਉਹ ਵੀਡੀਓ ਬਣਾਉਂਦੇ ਸੀਗੇ। ਇਹਨਾਂ ਨੇ ਬਾਬਿਆਂ ਨੇ ਗਾੜੀਓਂ ਗੇਟ ਮਾਰ ਕੇ ਅੰਦਰੋਂ ਬਹੁਤ ਜ਼ਿਆਦਾ ਰੋੜੇ ਇੱਟਾਂ ਮਾਰੇ ਆ ਸਾਰੀ ਸੰਗਤ ਨੂੰ ਜਿਹੜੇ ਇਹਨਾਂ ਨੂੰ ਰੋਕਣ ਦੇ ਸੀ।
ਤੇ ਹੋ ਸਕਦਾ ਵਾ ਵੀ ਕਿਸੇ ਬੰਦੇ ਨੇ ਅੱਗੋਂ ਮਾਰਿਆ ਵੀ ਹੋਵੇ, ਪਰ ਉਹ ਸੈਲਫ ਡਿਫੈਂਸ ਲਈ ਹੀ, ਹੋਰ ਕਿਸੇ ਦੇ ਹੱਥ 'ਚ ਕੁਛ ਨਹੀਂ ਹੈਗਾ ਮਹੱਲੇ ਵਾਲਿਆਂ ਦੇ। ਤੇ ਇੱਥੇ ਬੋਰਵੈਲ ਕੀਤਾ ਜਾ ਰਿਹਾ ਵਾ, ਜਿਹਦੇ ਖਿਲਾਫ ਸਾਰਾ ਮਹੱਲਾ ਹੀ ਆ ਕਿ ਬੋਰਵੈਲ ਨਾ ਕੀਤਾ ਜਾਵੇ। ਉਹਦੇ ਕਾਰਨ ਘਰਾਂ ਦਾ ਬੜਾ ਨੁਕਸਾਨ ਹੁੰਦਾ ਵਾ ਤੇ ਇਸ ਕਰਕੇ ਸਾਰਿਆਂ ਨੇ ਰੋਕਣ ਦੀ ਬਾਬਾ ਜੀ ਉਹਨਾਂ ਨੂੰ ਕੋਸ਼ਿਸ਼ ਕੀਤੀ। ਤਿੰਨ ਚਾਰ ਵਾਰੀ ਪਹਿਲਾਂ ਵੀ ਇਹ ਆਏ ਆ ਤੇ ਇਹਨਾਂ ਨੇ ਮੋੜ ਤੇ ਆ, ਤੇ ਅੱਜ ਚੌਥੀ ਵਾਰੀ ਫੇਰ ਆਏ ਆ ਇਹ। ਤੇ ਇਹਨਾਂ ਨੇ ਬਾਬਿਆਂ ਨੇ ਗਾੜੀਓਂ ਗੇਟ ਮਾਰ ਕੇ ਅੰਦਰੋਂ ਬਹੁਤ ਜ਼ਿਆਦਾ ਰੋੜੇ ਇੱਟਾਂ ਮਾਰੇ ਆ ਸਾਰੀ ਸੰਗਤ ਨੂੰ ਜਿਹੜੇ ਇਹਨਾਂ ਨੂੰ ਰੋਕਣ ਦੇ ਸੀ। ਤੇ ਹੋ ਸਕਦਾ ਵਾ ਵੀ ਕਿਸੇ ਬੰਦੇ ਨੇ ਅੱਗੋਂ ਮਾਰਿਆ ਵੀ ਹੋਵੇ, ਪਰ ਉਹ ਸੈਲਫ ਡਿਫੈਂਸ ਲਈ ਹੀ, ਹੋਰ ਕਿਸੇ ਦੇ ਹੱਥ 'ਚ ਕੁਛ ਨਹੀਂ ਹੈਗਾ ਮਹੱਲੇ ਵਾਲਿਆਂ ਦੇ। ਸਾਰੇ ਬਾਬਿਆਂ ਨੇ ਇੱਟੇ ਰੋੜੇ ਮਾਰੇ, ਉਹਦਾ ਪ੍ਰੂਫ ਬਾਹਰ ਪਿਆ ਵਾ। ਬਹੁਤ ਜ਼ਿਆਦਾ ਇੱਟੇ ਰੋੜੇ ਖਿਲਰੇ ਅੰਦਰੋਂ ਸੁੱਟੇ ਗਏ ਆ। ਤੇ ਮੇਰੇ ਹਸਬੈਂਡ, ਮੈਂ ਬਾਹਰ ਖੜੀ ਸੀ, ਉਹ ਵੀ ਬਾਹਰ ਸੀਗੇ, ਤੇ ਉਹਨਾਂ ਨੂੰ ਧੂ ਕੇ ਲਿਆ ਕੇ ਕੱਲਿਆਂ ਨੂੰ ਕੁੱਟਿਆ ਵਾ। ਸਾਰੇ ਅੱਠ ਨੌਂ ਜਣੇ ਸੀਗੇ ਜਿਨ੍ਹਾਂ ਨੇ ਕੁੱਟਿਆ ਵਾ ਸਾਰਿਆਂ ਨੂੰ, ਉਹਦੀ ਵੀਡੀਓ ਵੀ ਰਿਕਾਰਡ ਹੈਗੀ ਆ। ਉਹਨਾਂ ਨੂੰ ਕੱਲਿਆਂ ਨੂੰ ਲਿਆ ਕੇ ਕੁੱਟਿਆ ਵਾ। ਮੈਂ ਕੱਲੀ ਨੇ ਜਾ ਕੇ ਉਹਨਾਂ ਨੂੰ ਛਡਾਇਆ ਵਾ, ਹੋਰ ਉੱਥੇ ਕਿਸੇ ਨੇ ਨਹੀਂ ਆਇਆ, ਕੋਈ ਨਹੀਂ ਆਇਆ ਛਡਾਉਣ। ਮੈਂ ਕੱਲੀ ਨੇ ਜਾ ਕੇ ਛਡਾਇਆ ਵਾ ਤੇ ਉਹਨਾਂ ਦਾ ਉੱਥੋਂ ਉਹਨਾਂ ਨੇ ਫੋਨ ਵੀ ਖੋਲਿਆ ਵਾ।